ਕਾਉਂਸਲਰ ਹੈਗੇ Edmonton ਤੋਂ ਜਿਹੜੇ ਦੁਬਾਰਾ ਚੁਣੇ ਗਏ ਕੈਰਨ ਟੈਂਗ, ਉਹਨਾਂ ਨੇ ਕਿਹਾ ਵੀ ਮੈਂ ਪਹਿਲਾਂ ਇਹ ਸੋਚਦੀ ਸੀ ਵੀ ਸਭ ਤੋਂ ਪਹਿਲਾਂ ਮੈਂ ਉੱਥੇ ਕਿਹੜਾ ਮਤਾ ਲੈ ਕੇ ਆਉਂਗੀ, ਕਿਉਂਕਿ ਉਹ ਦੁਬਾਰਾ ਰੀ-ਇਲੈਕਟ ਹੋ ਗਏ Edmonton ਦੀ ਕੌਂਸਲ ਦੇ ਵਿੱਚ। ਕਹਿੰਦੀ ਹੁਣ ਮੈਨੂੰ ਪਤਾ ਲੱਗਾ ਕਿ ਮੈਂ ਕਿਹੜਾ ਮਤਾ ਲਿਆਉਣਾ। ਉਹ ਕਹਿੰਦੀ ਵੀ ਜਿਹੜੇ ਇਹ ਜਿਹੜੀਆਂ ਇਲੀਗਲ Fireworks ਹੁੰਦੀਆਂ, ਇਹਦੇ ਤੇ ਕਹਿੰਦੀ ਮੈਂ ਸਭ ਤੋਂ ਪਹਿਲਾਂ ਕੌਂਸਲ ਜਦੋਂ ਵੀ ਕਾਰਵਾਈ ਸ਼ੁਰੂ, ਕੌਂਸਲ ਦੀ ਜਦੋਂ ਮੀਟਿੰਗ ਸ਼ੁਰੂ ਹੋਊਗੀ, ਮੀਟਿੰਗ ਜਦੋਂ ਵੀ ਸਿਲਸਿਲਾ ਸ਼ੁਰੂ ਹੋਊਗਾ, ਤਾਂ ਮੈਂ ਇਹ ਪ- ਮਤਾ ਪਹਿਲਾਂ ਲਿਆਊਂ। ਕਹਿੰਦੀ ਤੁਹਾਨੂੰ ਪਤਾ ਕਿ ਜਿਹੜੀਆਂ ਨੋਇਜ਼ ਕੰਪਲੇਂਟਸ ਆ ਰਹੀਆਂ ਔਰ ਜਿਹੜਾ ਘਾਹ ਹੁੰਦਾ ਅੱਜ ਕੱਲ੍ਹ ਸੁੱਕਾ, ਉਹਨੂੰ ਅੱਗ ਲੱਗਦੀ ਜਦੋਂ ਤੇ ਅੱਗ ਲੱਗ ਕੇ ਫਿਰ ਦੂਰ ਤੱਕ ਜਾਂਦੀ ਆ। ਉਹ ਕਹਿੰਦੇ ਮੈਨੂੰ ਸਾਊਥ ਈਸਟ ਦੀ ਇੱਕ Edmonton ਦੀ ਪਰਿਵਾਰ ਦਾ ਹੁਣ ਅਹ, ਦੁੱਖ ਮਹਿਸੂਸ ਹੋ ਰਿਹਾ, ਜਿਨ੍ਹਾਂ ਦੀ ਪਟਾਕਿਆਂ ਦੀ ਸਪਾਰਕਸ ਦੇ ਨਾਲ ਅਹ, ਉਹਨਾਂ ਦਾ ਜਿਹੜਾ ਘਰ ਹੈ ਉਹ ਬੁਰੀ ਤਰ੍ਹਾਂ ਡੈਮੇਜ ਹੋ ਗਿਆ ਅੱਗ ਦੇ ਨਾਲ। ਸੋ ਉਹਨਾਂ ਨੇ ਕਿਹਾ ਵੀ ਬਹੁਤ ਮਜ਼ਬੂਤ ਤਕੜਾ ਜਿਹੜਾ ਐਕਸ਼ਨ ਜਿਹੜਾ ਇਹਨਾਂ ਲੋਕਾਂ ਦੇ ਖਿਲਾਫ ਲੈਣ ਦੀ ਜ਼ਰੂਰਤ ਹੈ ਜਿਹੜੇ ਇਲੀਗਲ Fireworks ਕਰਦੇ ਆ। ਅਹ ਉਹ ਕਹਿੰਦੇ ਇਹ ਜਿਹੜਾ ਘਰ ਸੀਗਾ ਉਹਦੇ ਅਹ ਇਹ ਘਰ ਸੀ ਦੋ ਹਜ਼ਾਰ ਪੰਜ ਸੌ ਤਿੰਨ ਚੌਵੀ ਸਟਰੀਟ ਜਿਹੜੀ ਆ, ਉਹਦੇ ਵਿੱਚ ਅਹ ਸੋਮਵਾਰ ਵਾਲੇ ਦਿਨ ਜੋ ਦੀਵਾਲੀ ਦਾ ਦਿਨ ਸੀ, ਸਾਢੇ ਅੱਠ ਵਜੇ ਤੋਂ ਬਾਅਦ ਉੱਥੇ ਅੱਗ ਲੱਗੀ ਤੇ ਉਸ ਸੰਬੰਧ ਦੇ ਵਿੱਚ ਤਿੰਨ ਵਿਅਕਤੀਆਂ ਦੇ ਖਿਲਾਫ ਆਗਜ਼ਰੀ ਦੇ ਚਾਰਜਸ ਜਿਹੜੇ ਆ ਉਹ ਅਹ ਪੁਲਿਸ ਵੱਲੋਂ ਲਾਏ ਗਏ ਆ। ਤੇਰਾਂ ਹੋਰ ਵਿਅਕਤੀ ਤੇਰਾਂ ਹੋਰ ਵਿਅਕਤੀ ਤੇ ਵੀ ਚਾਰਜ ਲੱਗੇ ਆ ਵੱਖ-ਵੱਖ ਇੰਸੀਡੈਂਟ ਦੇ ਵਿੱਚ, ਜਿਹੜਾ ਪੁਲਿਸ ਨੇ ਉਹਨਾਂ ਨੂੰ ਦੇਖਿਆ ਔਰ ਉਸ ਦਿਨ ਫੜਿਆ।